ਸਰਸੋਸ ਕਰ ਰਹੇ ਆ ਇਹਦੇ ਵਿੱਚ ਦੋ ਮੁਕੱਦਮੇ ਜਿਹੜੇ ਹੈਗੇ ਆ ਉਹ ਕਪੂਠਲਾ ਪੁਲਿਸ ਨੇ ਮਾਨਯੋਗ ਸਾਡੇ ਐਡਵੋਕੇਟ ਸਰੋਪਰਾ ਜੀ ਦੀ ਦਿਸ਼ਾ ਨਿਰਦੇਸ਼ੇਟ ਜਿਹੜੇ ਹੈਗੇ ਆ ਸੀ ਸੋਲਵ ਕੀਤੇ ਨੇ ਔਰ ਇਹਦੇ ਵਿੱਚ ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ ਆ ਇੰਚਾਇ ਚੰਮਨ ਤੇ ਡੀਐਸਪੀ ਡੀ ਸਾਹਿਬ ਦੀ ਤੇ ਨਾਲ ਜਿਹੜੇ ਹੈਗੇ ਸਲਤਨਪੁਰ ਲੋਧੀ ਐਸਐਚਓ ਰਈਆ ਦੀ ਖਾਅਮ ਭੂਮਿਕਾ ਰਹੀ ਹੈ ਕੇ ਸਾਨੂੰ ਸੋਲਵ ਕਰਨ ਦੇ ਵਿੱਚ ਇਹਦੇ ਵਿੱਚ ਸਾਨੂੰ ਦੱਸਦੇ ਆ ਇਹ ਤੁਹਾਨੂੰ ਪ੍ਰੈਸ ਨੂੰ ਇਹ ਦੱਸਦੇ ਹੈਗੇ ਕੇ ਮੁਕਦਮਾ ਨੰਬਰ ਜਿਹੜਾ ਹੈਗਾ ਅਸੀਂ 370 ਜਿਹੜਾ ਸੀਗਾ 11 ਤਰੀਕ ਨੂੰ ਜਿਹੜਾ ਦਰਜ ਹੋਇਆ ਸੀ ਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ ਚ ਲੱਗਿਆ ਸੀਗਾ ਇਹਦੇ ਉੱਤੇ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਇਹ ਸ਼ਾਹਜਹਾਂ ਦੇ ਪਰਦੇ ਵਿੱਚ ਸਰਦਾਰ ਫਰੋਦੀ ਦੇ ਰਹਿਣਾ ਸੀ ਇਮੀਡੀਏਟਲੀ ਅਸੀਂ ਇੱਕ ਐਕਸਟਰਸ਼ਨ ਤੇ ਕੈਂਸਲ ਸਾਧਾ ਜਿਹੜਾ ਸੀਗਾ ਪਰਚਾ ਦਰਜ ਕਰਕੇ ਇਹਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇੱਕ ਬਲਜਿੰਦਰ ਸਿੰਘ ਸੀਗਾ ਜਿਹੜਾ ਬਲਜੀਤ ਸਿੰਘ ਵਿੱਕੀ ਨਾਂ ਦਾ ਵਿਅਕਤੀ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ ਔਰ ਉਸ ਤੋਂ ਬਾਅਦ ਚ ਟੈਕਨੀਕਲ ਅਸਿਸਟੈਂਸ ਹਿਊਮਨ ਰਿਸੋਰਸਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਣਾ ਰਹਿ ਰਿਹਾ ਸੀਗਾ ਜੱਗਾ ਹੈਗਾ ਯੂਕੇ ਵਾਲਾ ਉਹਦਾ ਜਿਹੜਾ ਸੀਗਾ ਇਸੇ ਪਿੰਡ ਦਾ ਹੀ ਆ ਫੁਕੀਵਾਲ ਦਾ ਰਹਿਣ ਵਾਲਾ ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ 12 ਬੰਦੇ ਜਿਹੜੇ ਹੈਗੇ ਆ ਇਹਦੇ ਚ ਨਾਮਜ਼ਦ ਕੀਤੇ ਆ ਔਰ ਜਿਹਦੇ ਵਿੱਚੋਂ ਅਸੀਂ 8 ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਿਆ ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਇੱਕ ਹੈਗਾ ਅਜੇ ਕੁਮਾਰ ਹਰਵਿੰਦਰ ਸਿੰਘ ਤੀਤ ਸਿੰਘ ਹੈਗਾ ਜੀ ਕਰਨ ਸਿੰਘ ਬਲਜੀਤ ਸਿੰਘ ਜਸ਼ਨਪ੍ਰੀਤ ਤੇ ਗੋਸ਼ਨ ਕੁਮਾਰ ਹੈਗਾ ਡਿਟੇਲਸ ਇਹਦੀ ਐਡਰੈਸ ਤੁਹਾਡੇ ਕੋਲ ਆ ਜਾਈਗੀ ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਟਲ ਤੇ ਇਹਦੇ ਵਿੱਚ ਜਿਹੜਾ ਹੈਗਾ 30 ਬੋਰ ਦਾ ਪਿਸਟਲ ਅਸੀਂ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਂਸਟੇ ਦੇ ਸੀਗੇ ਉਹ ਰਿਕਵਰ ਕੀਤੇ ਸਰੇ ਇਹ ਜਦੋਂ ਤੁਸੀਂ ਯੂਕੇ ਬੀਸਟ ਤੁਸੀਂ ਦੱਸ ਰਹੇ ਹੋ ਤਾਂ ਇਹਨਾਂ ਦਾ ਫਿਰ ਕੰਮ ਕਰਨ ਦਾ ਤਰੀਕਾ ਕੋਈ ਆਇਡੈਂਟੀਫਾਈ ਹੋ ਪਾਇਆ ਇਹਨਾਂ ਦਾ ਮੇਨ ਜਿਹੜਾ ਹੈਂਡਲਰ ਹੈਗਾ ਜਿਹੜਾ ਹੁਣ ਯੂਕੇ ਜਿਹੜਾ ਚੱਕਾ ਯੂਕੇ ਹੈਗਾ ਉਹ ਤਾਂ ਯੂਐਸਏ ਦੇ ਔਰ ਯੂਕੇ ਦੇ ਵਿੱਚ ਬੇਸਡ ਹੈਗਾ ਉਹਦੇ ਅੱਗੇ ਸਾਰੇ ਯਾਰ ਦੋਸ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਦਾ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਔਰ ਜਿੱਦਾਂ ਹੁਣ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ ਨੇ ਇਹਨਾਂ ਨੂੰ ਮੱਧਿਆ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹਈਆ ਕਰਵਾਏ ਗਏ ਸੀ ਔਰ ਲੋਕਾਂ ਨੂੰ ਜਿਹੜੇ ਐਕਸਟਰੈਸ਼ਨ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਰਕੇ ਇਹ ਜਿਹੜੇ ਸੀਗੇ ਕੀਤਾ ਗਿਆ ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਜਿਹੜੇ ਇਹਨੇ ਵੈਪਨ ਫੜ ਕੇ 12 ਬੰਦੇ ਨਾਮਿਨੇਟ ਕਰਕੇ ਜਿਨ੍ਹਾਂ ਵਿੱਚੋਂ 8 ਅਸੀਂ ਗ੍ਰਿਫਟਾਰ ਕਰ ਲਏ ਨੇ ਇਹ ਬਹੁਤ ਵੱਡੀ ਕਾਰਪੂਸਰਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਐਕਸਟਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕર્ડ ਚੱਲ ਰਿਹਾ ਸੀਗਾ ਜਿਹੜਾ ਹੈਂਡਲਰ ਬਾਹਰ ਬੈਠਾ ਯੂਕੇ ਸੀਗਾ ਇਹਦਾ ਜੱਗਾ ਸੀਗਾ ਉਹਨੂੰ ਅਸੀਂ ਬੱਸ ਕੀਤਾ। ਸੇ ਫਰੌਤੀ ਸੀ ਕਿ ਕੁਝ ਹੋਰ ਵੀ ਕਾਰਨ ਸ਼ਾਮਿਲ ਸੀ। ਬੇਸਿਕਲੀ ਜੇ ਜੱਗੇ ਦੇ ਜਿਹੜੀਆਂ ਪਹਿਲਾਂ ਖੌਲਾਂ ਸੀਗੀਆਂ ਉਹਦੇ ਵਿੱਚ ਇਹਨੇ ਫਰੌਤੀ ਵੀ ਮੰਗੀ ਸੀਗੀ ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਸ ਨਹੀਂ ਕਰਦਾ ਇਨੀਸ਼ੀਅਲ ਸਟੇਜਿਸ ਹੈਗੀਆਂ। ਪਰ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਗ ਦਾਤ ਸੀ ਜਿਹਦੇ ਵਿੱਚ ਇਹਨੇ ਉਹਦੇ ਤੇ ਹਮਲਾ ਕੀਤਾ ਸੀਗਾ। ਬਟ ਬਾਕੀ ਮੁਕਦਮਿਆਂ ਦੇ ਵਿੱਚ ਜਿਹੜੀ ਸੀਗੀ ਇਹ ਜਿਹੜੀ ਵੀ ਫਰੌਤੀ ਦੀਆਂ ਨੇ ਕਾਲੇ। ਇਹਦੇ ਤੋਂ ਇਹ ਸਮਝਿਆ ਜਾਵੇ ਹਰਜਿੰਦਰ ਔਰ ਇਹ ਜੱਗਾ ਆਪਸ ਵਿੱਚ ਪਹਿਲਾਂ ਤੋਂ ਇੰਟਰਲਿੰਕ ਹੈਗੇ ਨੇ। ਇਹ ਸੇਮ ਪਿੰਡ ਦੇ ਹੈਗੇ ਨੇ। ਇਹਦੀ ਬਸ ਦੇ ਵਿੱਚ ਕਿਸੇ ਗੰਨ ਤੋਂ ਲੈ ਕੇ ਰਾਇਵਦੀ ਸੀਗੇ ਬਾਹਰ ਚਲਾ ਗਿਆ ਸੀਗਾ ਇਸ ਕਰਕੇ ਨਾਲ ਦੀ ਵਿੱਚ ਸੀ ਕੋਈ ਪੋਲਿਟਿਕਲ ਕਲੂ ਤਾਂ ਨਹੀਂ ਹੈ ਕੋਈ ਪੋਲਿਟਿਕਲ ਇਹਦੇ ਵਿੱਚ ਕੋਈ ਪੋਲਿਟਿਕਲ ਐਂਗਲ ਨਹੀਂ ਹੈਗਾ ਇਹਦੇ ਵਿੱਚ ਸਿਰਫ ਜਿਹੜਾ ਹੈਗਾ ਉਹਨਾਂ ਦੀ ਆਪਸੀ ਪਿੰਡ ਦੇ ਵਿੱਚ ਜਿੱਦਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਉਹਨੇ ਫਿਰ ਇਹਨਾਂ ਬੰਦਿਆਂ ਤੋਂ ਜਿਹੜੀ ਉੱਤੇ ਗੋਲੀ ਚਲਵਾ ਕੇ ਕੀਤੀ ਸਿਰ ਇਹਨਾਂ ਨੇ ਪਹਿਲੇ ਵੀ ਵਾਰਦਾਤ ਕੀਤੀ ਹੈ ਇਹਨਾਂ ਦੇ ਵਿੱਚੋਂ ਹਾਂਜੀ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਦੋ ਵਾਰ ਤਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਸੀਗੀ ਇੱਕ ਤੇ ਅਸੀਂ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਫੜ ਲਿਆ ਜਿਹਨੇ ਇਲਜ਼ਾਮ ਦੇਣਾ ਸੀਗਾ ਔਰ ਇੱਕ ਕਿਹੜਾ ਨੇ ਲੋਈਆਂ ਏਰੀਆ ਦੇ ਵਿੱਚ ਕੀਤੀ ਹੋਈ ਉਹ ਅਸੀਂ ਕਨਸਰਨ ਪੁਲਿਸ ਸਟ੍ਰੇਸ਼ਨ ਨੂੰ ਨੋਟ ਕਰਵਾਤਾ ਉੱਥੇ ਵੀ ਇਹਨਾਂ ਨੇ ਐਕਸਟਰਸ਼ਨ ਦੀ ਕਾਲ ਕਰਕੇ ਗੋਲੀਆਂ ਚਲਾਈਆਂ ਸੀਗੀਆਂ ਉਹ ਕਨਸਰਨ ਜਿਹੜਾ ਸਾਡਾ ਡੇਵੜ ਡਿਸਟ੍ਰਿਕਟ ਹੈਗਾ ਉਹਨੂੰ ਸ਼ੇਅਰ ਕਰ ਦਿੱਤਾ ਔਰ ਜਿਹੜਾ ਇੱਕ ਕਿਹੜਾ ਨੇ ਹੋਰ ਵਾਰਦਾਤ ਕਰਨੀ ਸੀ ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਐਕਸੀਡੈਂਟ ਕਰ ਦਿੱਤਾ ਜਿੱਦਾਂ ਤੁਸੀਂ ਦੱਸਿਆ ਐਮਪੀ ਤੇ ਰਿਕਾਰਡ ਹੋਏ ਨੇ ਇਹਨਾਂ ਦਾ ਮੇਡ ਐਂਡ ਕੁਆਲਿਟੀ ਕੀ ਹੈਗੀ ਵੈਪਨਸ ਜਿਹੜੇ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਸਪੈਸਟਿਗੇਟਿਡ ਵੈਪਨਸ ਹੈਗੇ ਨੇ 30 ਬੋਰ ਦੇ 32 ਬੋਰ ਦੇ ਹੈਗੇ ਨੇ ਔਰ ਇਹ ਸਿੰਗਲ ਸ਼ਾਟ ਹੈਗੇ ਨੇ ਜਿੰਨਾਂ ਦਾ ਕ੍ਰਿਮੀਨਲ ਰਿਕਾਰਡਸ ਹੈ ਸਾਰਿਆਂ ਦਾ ਹੀ ਲਗਭਗ ਕੈਨੇਡਾ ਦੇ ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ ਬਿੱਲਾ ਤੇ ਜਿਹੜਾ ਹੈਗਾ ਦੂਸਰੇ ਉਹਨਾਂ ਦੇ ਉੱਤੇ 13 ਮੁਕਦਮੇ ਦਰਜ ਹੈ ਅਜੇ ਤਰ੍ਹਾਂ ਤੁਸੀਂ ਦੱਸਿਆ ਹੀ ਸੀ ਹੋ ਗਈ ਹੈ ਕਿ ਨਾ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ ਲੋਕਲ ਇਨਪੁਟਸ ਸ਼ੇਅਰ ਕਰਦੇ ਰੇਕੀ ਵਾਲੇ ਸੀਗੇ ਜਾਂ ਫਿਰ ਸਾਰੇ ਕ੍ਰਿਮੀਨਲ ਹੀ ਸੀਗੇ ਜਿਹੜੇ ਇਹ 12 ਬੰਦੇ ਹੈਗੇ ਆ 12 ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਂ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ ਕੁਝ ਬੰਦੇ ਸੀਗੇ ਲੋਜਿਸਟਿਕ ਸਪੋਰਟ ਜਿੱਦਾਂ ਮੋਟਰਸਾਈਕਲ ਦੇ ਦਿੱਤਾ ਟਰੈਕੀ ਕਰ ਲੇ ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦੇ ਤੀਸੇ ਮ ਲੈ ਕੇ ਆਪਣੇ ਨਾਂ ਦੇ ਦੇ ਦਿੱਤੀ ਜਦੋਂ ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾਤਾ ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨਾਮਿਨੇਟ ਕੀਤੇ ਆ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਨਾਹ ਦਿੱਤੀ ਸੀਗੀ ਇਕ ਵਾਰ ਦਾਤ ਕਰਨ ਤੋਂ ਬਾਅਦ ਜਿਹਨਾਂ ਦੇ ਘਰਾਂ ਦੇ ਵਿੱਚ ਰਹੇ ਅਸੀਂ ਉਹ ਵੀ ਨਾਮਿਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਸੋਰਸਸ ਵੀ ਮਿਲੇ ਫਾਈਨੈਂਸ਼ੀਅਲ ਕੋਈ ਕੋਈ ਬੈਂਕ ਦੇ ਲੋਕ ਵੀ ਇਨਵੋਲਵ ਨੇ ਜਾਂ ਕੋਈ ਫਾਈਨੈਂਸ਼ੀਅਲਸ ਇਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗੇ ਨਹੀਂ ਜਿਹੜੇ ਟਰਾਂਸਫਰ ਕੀਤੇ ਸੀਗੇ ਪੈਸੇ ਸੀਗੇ ਉਹਨਾਂ ਨੂੰ ਵਾਰਦਤ ਕਰਨ ਤੋਂ ਬਾਅਦ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ ਔਰ ਇਹਦੇ ਨਾਲ ਇਹ ਸਾਰਾ ਕੁਝ 11 12 ਬੰਦੇ ਔਰ 8 ਗ੍ਰਿਫਤਾਰ ਹੋਣ ਕਰਕੇ ਸੁਰਤਾਰਪੁਰ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ ਇਹਦਾ ਫਰੋਤੀ ਮੰਗਣ ਵਾਲਾ ਗੈਂਗ ਸੀਗਾ ਇਹਦਾ ਆਲਮੋਸਟ ਅਸੀਂ ਕਪੂਥਲਾ ਪੁਲਿਸ ਨੇ ਸਫਾਇਆ ਕਿੰਨੇ ਲੋਕ ਫਾਇਰ ਕੀਤੇ ਕਿੰਨੇ ਕਨੇਦੋਂ 6 ਫਾਇਰ ਕੀਤੇ ਸੇਫ ਆਰਕੀਟੈਕਚਰ ਹਰਜਿੰਦਰ ਸਿੰਘ ਦਾ ਕੀ ਬੈਕਗ੍ਰਾਉਂਡ ਹਰਜਿੰਦਰ ਸਿੰਘ ਜਿਹੜਾ ਸੀਗਾ ਇਹ ਚੇਅਰਮੈਨ ਸੀਗਾ ਫੂਡ ਗ੍ਰੇਨ ਦਾ ਜਿਹੜਾ ਸੀਗਾ ਆਪਣੇ ਉਹਦਾ ਸੀਗਾ ਆਪਣੇ ਠੇਕੇਦਾਰ ਸੀ ਫਰੋਤੀ ਸਰ ਚਿੰਨ ਪੰਜਾਬ ਦੇ ਜਿਹੜੇ ਸਹਿਜ ਇਹਨਾਂ ਨੇ ਮੰਡੀਆ ਚੰਨੇ ਚ ਇਹ ਮਾਮਲੇ ਆ ਫਰੋਤੀ ਬਸ ਬੇਸਿਕਲੀ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਸੀਗਾ ਸੁਲਤਾਨਪੁਰ ਲੋਧੀ ਲੋਈਆਂ ਔਰ ਆਪਣਾ ਜਿਹੜਾ ਜਲੰਧਰ ਰੂਲਰ ਔਰ ਕਪੂਰਥਲਾ ਦੇ ਲਾਗੇ ਲਾਖੀ ਸੀ ਪਰ ਹਰਜਿੰਦਰ ਸਿੰਘ ਜਿਹਦੇ ਤੇ ਫਾਇਰ ਕੀਤੇ ਆ ਇਹ ਫਿਰੋਤੀ ਦੀ ਕੋਲ ਕੀਤੀ ਦੋ ਇਹਨਾਂ ਨੂੰ ਆਪਾਂ ਨਹੀਂ ਕਹਸਦੇ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਸੀ ਇਹਨਾਂ ਨੂੰ ਥ੍ਰੈਟ ਕਾਲ ਕਰਕੇ ਇਹਨਾਂ ਦੇ ਉੱਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ ਬਾਕੀ ਜਿਹੜੇ ਦੋ ਹੋਰ ਕੇਸਿਸ ਜਿਨ੍ਹਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਕੀਤੇ ਔਰ ਚ ਫਰੋਤੀ ਮੰਗੀ ਹੋਈ ਸੀ ਉਹ ਕਿੰਨੇ ਕੀ ਫਰੋਤੀ ਮੰਗੀ ਕੀ ਇਹ ਪਾਰਟ ਆਫ ਅ ਇਨਵੈਸਟੀਗੇਸ਼ਨ ਹੈ ਮਤਲਬ